ਆਪਾਂ ਸੂਟ ਕੱਟ ਕੇ ਹਟੇ ਆਂ ਜੀ। ਇਹ ਕੁੰਦੇ ਆ ਤੇ ਪੌਂਚੇ ਮੈਂ ਕਿੱਥੇ ਰੱਖਤੇ। ਇਹ ਵਾਧੂ ਕੱਪੜਾ। ਰੀਲ ਕੱਲ੍ਹ ਆਪਣੇ ਕੋਲੋਂ ਮਿਲੀ ਨਹੀਂ ਤੇ ਕੱਲ੍ਹ ਆਪਾਂ ਭਾਲ ਕੇ ਲਿਆਂਦੀ ਰੀਲ। ਫਿਰ ਇਹ ਬਾਹਾਂ ਤੇ ਕਮੀਜ਼ ਹੈ, ਇਹ ਬਾਹਾਂ ਤੇ ਇਹ ਗਲਾ ਗੁਲਾ ਲੱਗੂਗਾ ਇਹਦੇ ਨਾਲ। ਤੇ ਇਹ ਸੂਟ ਐਵੇਂ ਦਾ ਜੀ, ਇੱਥੋਂ ਹੀ ਲੈਤਾ ਆਪਣੇ ਤੋਂ ਕਿਸੇ ਭੈਣ ਜੀ ਨੇ, ਨਾਲ ਦੁਪੱਟੇ ਵਾਲਾ। ਆਰੇ ਜੀ ਪੌਂਚੇ ਤੇ ਆਹ ਬੈਲਟ ਆ। ਮੇਰੀ ਕੰਮ ਵਾਲੀ ਵੀ ਆ ਗਈ ਆ, ਉਹ ਤੋਂ ਕੰਮ ਵੀ ਕਰਾਉਣਾ। ਘੇਰਾ ਆਪਾਂ ਇਹਨੂੰ ਕੱਟ ਕੇ ਤੇ ਲਪੇਟ ਕੇ ਰੱਖਦੇ ਹਾਂ। ਸਲਵਾਰ ਹੈ, ਬੈਲਟ ਆ ਗਈ। ਇਹ ਪੌਂਚਿਆਂ ਹੇਠਾਂ ਆ ਜਾਣਾ ਅੱਧਾ ਕੁ, ਅੱਧਾ ਕੁ ਗਲੇ ਗੁਲੇ ਤੇ ਲੱਗ ਜਾਣਾ। ਇਹ ਨਾਪ ਵਾਲਾ ਸੂਟ ਹੈ। ਚਲੋ ਭੈਣੇ ਆ ਜਾ, ਚਾਹ ਪੀ ਲਾ। ਚਲੋ ਉੱਥੇ ਨਾ ਆਪਾਂ ਚਾਹ ਪੀ ਲਈਏ। ਹਾਂਜੀ, ਮੈਂ ਤੁਹਾਨੂੰ ਫਿਰ ਮਿਲਦੇ ਹਾਂ ਜੀ, ਆਪਾਂ ਗੱਲ ਕਰਦੇ ਹਾਂ। ਹਾਂਜੀ ਹਾਂਜੀ। ਤੇ ਹੁਣ ਆਪਾਂ ਕੱਟ ਲਈਏ ਜੀ ਪੌਂਚਿਆਂ ਥੱਲੇ ਲਾਉਣ ਵਾਲੀ ਲੀਰ। ਮੈਂ ਤੁਹਾਨੂੰ ਦੱਸਿਆ ਹੀ ਆ ਨਾ, ਮੈਂ ਸਾਰਾ ਕੁਛ ਕੱਟ ਕੇ ਬੁਕਰਮ ਲਾ ਕੇ ਕੱਪੜੇ 'ਤੇ ਰੱਖ ਕੇ ਕੋਲੇ ਤੇ ਫੇਰ ਆਪਾਂ ਸੂਟ ਸਟਿਚ ਕਰਨ ਬਹਿੰਦੇ ਹੁੰਦੇ ਹਾਂ ਜੀ। ਆਪਾਂ ਵਾਰੀ ਵਾਰੀ ਉੱਠ ਕੇ ਜੇ ਵਾਲਾ ਕੰਮ ਨਹੀਂ ਹੁੰਦਾ। ਹੁਣ ਤਾਂ ਮੇਰੇ ਕੋਲੇ ਹੀ ਸਾਰਾ ਕੁਛ ਪਲੱਗ ਪਲੁੱਗ ਮੇਰਾ ਲੱਗਿਆ ਵਾ, ਪਰ ਫਿਰ ਵੀ ਮੈਂ ਕੋਲੇ ਲਾ ਕੇ ਰੱਖਦੀ ਹੁੰਦੀ ਹਾਂ। ਫਿਰ ਜਦੋਂ ਆਪਾਂ ਬਹਿ ਗਏ ਤੇ ਫਟਾਫਟ ਆਪਾਂ ਸਾਰਾ ਕੰਮ ਓਕੇ ਕਰ ਦੇਣਾ ਜੀ, ਹੈ ਨਾ ਜੀ।
ਮਿਸਤਰੀ ਆਇਆ ਨਹੀਂ ਮੇਰਾ?
ਨਹੀਂ ਜੀ।
ਆਊਗਾ ਕੱਲ੍ਹ।
ਆ ਜੂਗਾ ਜੀ।
ਪਰਸੋਂ।
ਤੜਕੇ ਜਾ ਕੇ ਆਇਆ ਸੀ ਚਾਚਾ, ਕਹਿੰਦਾ ਸੀ ਆ ਜਾਊਗਾ।
ਨਹੀਂ, ਉਹਦੇ ਨਾਲ ਉਹ ਕਰਾ ਲਿਆ ਮਾਂ ਦਾ ਆਪਰੇਸ਼ਨ ਚੱਲਣੇ।
ਅੱਛਾ।
ਲਾ ਦੇ ਬੂਟੇ।
ਬੂਟੇ ਲਾਏ ਵੀ ਆ, ਪੱਟੇ ਵੀ ਆ। ਇਹ ਤਾਂ ਪੱਟਣੇ ਹੀ ਆ ਯਾਰ, ਬਕਵਾਸ ਹੀ ਲੱਗਦੇ ਆ।
ਮੈਂ ਕਹਿੰਦਾ ਮੈਂ ਸੁਣਾਈ ਭੈਣ ਨੂੰ, ਮੈਂ ਕਿਹਾ ਅਗਲੇ ਲਾਉਂਦੇ ਆ।
ਹਾਂਜੀ, ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੜ੍ਹਦੀ ਕਲਾ ਚੈਨਲ ਤੇ ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ। ਆਪਾਂ ਵਧੀਆ ਠੀਕ ਠਾਕ ਹਾਂ ਜੀ। ਆਸ ਕਰਦੇ ਹਾਂ ਕਿ ਮੇਰੇ ਭੈਣ ਭਰਾ ਵੀ ਸਾਰੇ ਵਧੀਆ ਠੀਕ ਠਾਕ ਹੋਣਗੇ ਜੀ। ਤੇ ਆਪਾਂ ਹੁਣ ਦੱਸਿਆ ਹੀ ਸੀ ਉਹਨਾਂ ਦੀ ਸੂਟ ਤੇ ਇਹਦੀ ਆਪਾਂ ਟਰੇਸਿੰਗ ਕਰਦੇ ਹਾਂ। ਸ਼ੁਰੂ ਕਰ ਲਿਆ ਇਹ। ਕਸਟਮਰ ਦਾ ਸੂਟ ਇਹ ਤੇ ਵਰਕ ਕਰਨਾ ਗਾ। ਕੱਟਣ ਵਾਲੇ ਚਾਰ ਸੂਟ ਪਏ ਆਪਣੇ ਕੋਲੇ ਹਲੇ। ਪਹਿਲਾਂ ਮੈਂ ਕਿਹਾ ਅੱਜ ਦਾ ਦਿਨ ਚੰਗਾ, ਆਪਾਂ ਇਹਨਾਂ ਨੂੰ ਸੂਟ ਨੂੰ ਸਟਾਰਟ ਕਰ ਲਈਏ। ਇਹਨਾਂ ਨੇ ਘੇਰੇ ਤੇ ਤੇ ਬਾਹਾਂ ਤੇ ਕੰਮ ਕਰਾਉਣਾ ਗਾ। ਪੌਂਚਿਆਂ ਦਾ ਹਲੇ ਕਨਫਰਮ ਨਹੀਂ ਹੈਗਾ।
ਉਹਨਾਂ ਨੇ ਕਿਹਾ ਤੇ ਹੋਣਾ ਸੀਗਾ, ਹੈਗਾ ਤੂੰ।
ਹਾਂਜੀ।
ਉਹ ਮੈਂ ਮਾਰਨਾ ਤੇ ਹੈਗਾ।
ਮਗਰ ਨਹੀਂ, ਮਗਰ ਤਾਂ ਕਰ ਲਿਆ ਸੀ ਤੇਰੇ ਬਾਈ ਨੇ ਤੇ ਸਹਿਜ ਨੇ ਸਾਰੇ ਕਰਤਾ ਸੀਗਾ। ਉਹ ਪੱਕਾ ਪੱਕਾ ਆਇਆ ਸੀ, ਮੀਂਹ ਜਿਹੇ ਦੇ ਨਾਲ ਨਾ ਕੰਧ ਦੇ ਨਾਲ ਨਾਲ ਜੇ ਘਾਹ ਜਿਹਾ ਹੋ ਗਿਆ ਸੀਗਾ। ਇੱਕ ਉੱਥੇ ਏਸੀ ਦਾ ਪਾਣੀ ਡੁੱਲਦਾ, ਉਹ ਬਾਈ ਇਹਨਾਂ ਨੇ ਕਰ ਲਿਆ ਸੀ, ਉਹਦੇ ਸਹਿਜ ਘਰੇ ਸੀਗਾ। ਇਹਨਾਂ ਧੁੱਪ ਚੜ੍ਹ ਜਾਂਦੀ ਆ, ਪਹਿਲਾਂ ਤੜਕੇ ਉਹਨੂੰ ਤੋਰਨਾ ਹੁੰਦਾ ਸਕੂਲ, ਉਹਦੇ ਕਰਕੇ ਬਸ ਵੇਲਾ ਕੁਵੇਲਾ ਜਿਹਾ ਹੋ ਜਾਂਦਾ।
ਉਹਦੇ ਕਿ ਕੌਣ ਆ ਉਹਦਾ?
ਹਾਂ, ਇਹ ਉਹ ਤਾਂ ਪੱਕਾ ਹੀ ਕਰਾਂਗੇ ਫਿਰ, ਪਰ ਹਲੇ ਹਲੇ ਥੋੜ੍ਹਾ ਜਿਹਾ ਲੱਗੂ ਜੂ ਚਿਰ। ਉਹ ਫੜਾਇਆ ਨਹੀਂ ਉਹਨੇ ਹਲੇ।
ਸ਼ਨੀਵਾਰ ਕੱਲ੍ਹ ਨੂੰ ਪੱਕੇ ਤੇ।
ਚੱਲ ਕੋਈ ਨਹੀਂ। ਚਲੋ ਜੀ, ਫਿਰ ਹਨਾ ਆਪਾਂ ਘੇਰਾ ਮਿਣਦੇ ਹਾਂ ਤੇ ਇਹਨਾਂ ਨੇ ਘੇਰੇ ਘੇਰੇ 'ਤੇ ਕੰਮ ਕਰਵਾਉਣਾ ਇਕੱਲਾ।
ਘੇਰਾ ਵੀ ਇਹਨਾਂ ਦਾ ਕਾਫੀ ਹੈ, ਹੈਲਥੀ ਹੈ ਜੀ ਇਹ, ਤੀਹ ਇੰਚ ਘੇਰਾ ਹੈਗਾ, ਟ੍ਰਿਪਲ 'ਚ ਹੋ ਜਾਊਗਾ। ਫਰੇਮ ਦੋ ਵਾਰ ਆਊੜ ਆਊੜ ਕਰਕੇ ਲਾਉਣਾ ਪੈਣਾ। ਅਤੇ ਹੋਰ ਜੀ ਬਸ ਹਾਂ, ਮੈਨੂੰ ਐਂ ਚਲ ਇੱਕ ਵਾਰੀ ਸਟਾਰਟ ਹੋ ਗਿਆ ਅਤੇ ਫਿਰ ਆਪਾਂ ਜਲਦੀ ਜਲਦੀ ਕੰਮ ਕਰਦੇ ਆਵਾਂਗੇ। ਪਹਿਲਾਂ ਸਿਲਾਈ ਵਾਲੇ ਕਰਾਂਗੇ ਕੰਪਲੀਟ, ਅਤੇ ਇੱਕ ਬਸ ਇਹੀ ਸੂਟ ਦੀਵਾਲੀ ਤੋਂ ਪਹਿਲਾਂ ਦੇਣਾ ਜੇ, ਦੀਵਾਲੀ ਤੋਂ ਪਹਿਲਾਂ ਦੇ ਕੇ ਤਿਆਰ ਕਰਕੇ ਫਿਰ ਨਾ ਐਂ ਜੀ ਕੰਮ ਚੱਲੀ ਜਾਂਦਾ ਹੈ ਨਾ, ਮਹਾਰਾਜ ਦੀ ਕਿਰਪਾ ਨਾਲ ਸੁੱਖ ਨਾਲ ਕਰਿਆ ਨਹੀਂ ਜਾਂਦਾ ਜੀ ਕੰਮ ਤਾਂ ਮੇਰੇ ਤੋਂ। ਅਤੇ ਵਧੀਆ ਜੀ, ਹੁਣ ਚਾਹੀਦਾ ਵੀ ਹੈ, ਕਿਉਂਕਿ ਜੀ ਵਿਹਲੇ ਨਾਲੋਂ ਤਾਂ ਫਿਰ ਆਪਾਂ ਕੰਮ ਕਰੇ ਹੀ ਚੰਗਾ। ਇੱਕ ਮਿੰਟ ਉਰੇ ਆਇਓ। ਇੱਥੋਂ ਜਰਾ ਇੰਚੀ ਟੇਪ ਨੂੰ ਐ ਨੱਪੀ ਮਾੜਾ ਜਿਹਾ, ਇੱਥੇ ਹੱਥ ਰੱਖ। ਦਿਸਣਾ ਨਹੀਂ ਜੀ ਇਹਦੇ ਵਿੱਚ। ਇਸ ਤਰ੍ਹਾਂ ਆਪਾਂ ਘੇਰੇ ਦਾ ਡੱਬਾ ਬਣਾ ਲਿਆ ਜੀ। ਇਹ ਇਹ ਇੰਨਾ ਹੀ ਲਾਉਣਾ ਜੀ ਇਹ ਇਸ ਤਰ੍ਹਾਂ, ਅਤੇ ਇਸ ਤਰ੍ਹਾਂ ਤੀਹ ਇੰਚ ਹੈ ਜੀ। ਆਪਾਂ ਤੁਹਾਨੂੰ ਮਿਲਦੇ ਹਾਂ ਦੋ ਕੁ ਮਿੰਟ ਤੱਕ। ਨੰਬਰ ਆਈ ਜਾਂਦਾ। ਆਪਾਂ ਇਸ ਤਰ੍ਹਾਂ ਜੀ ਇਹ ਚਾਰ ਇੰਚ ਦਾ ਬਣਾਇਆ ਹੈ ਘੇਰਾ, ਐ ਡੱਬਾ ਚਾਰ ਇੰਚ ਦਾ, ਤੇ ਇਸ ਤਰ੍ਹਾਂ ਹੈਗਾ ਜੀ ਇਹ ਤੀਹ ਇੰਚ ਦਾ। ਤੇ ਹੁਣ ਜਿਹੜੇ ਆਪਾਂ ਇਹਦੇ ਵਿੱਚ ਡੱਬੇ ਬਣਾਉਣੇ ਆ, ਉਹ ਆਪਾਂ ਬਣਾਵਾਂਗੇ ਜੀ ਦੋ ਦੋ ਦੇ। ਇਸ ਤਰ੍ਹਾਂ ਆਪਾਂ ਦੋ ਦੋ ਤੇ ਨਿਸ਼ਾਨੀ ਲਾ ਲਾਂਗੇ।
ਇਹ ਡਿਜ਼ਾਈਨ ਜੀ ਟਰੇਸ ਕਰਨ ਦੀ ਲੋੜ ਨਹੀਂ ਹੁੰਦੀ। ਮੈਂ ਤਾਂ ਜੀ ਇਸ ਨੂੰ ਇਸ ਤਰ੍ਹਾਂ ਸਕੇਲ ਵਾਲੀ ਤਰੀਕੇ ਨਾਲ ਨਾਪ ਕੇ ਤੇ ਫਿਰ ਮੈਂ ਇਹਦੇ ਟਰੇਸ ਲਾ ਲੈਂਦੀ ਹੁੰਦੀ ਹਾਂ। ਅਠਾਈ ਇੰਚ ਤੱਕ ਹੀ ਆਪਾਂ ਨਿਸ਼ਾਨੀ ਲਾਵਾਂਗੇ, ਇੱਧਰੋਂ ਦੋ ਇੰਚ ਫਿਰ ਰਹਿ ਜਾਣਾ ਜੀ ਉਹ ਮੋੜਨ ਵਾਲਾ, ਡੇਢ ਮੁੜ ਜੂਗੀ। ਤੇ ਇੱਧਰ ਆਪਾਂ ਐਵੇਂ ਉੱਪਰਲੀ ਸਾਈਡ ਲਾ ਲਾਂਗੇ। ਆਪਾਂ ਤੁਹਾਨੂੰ ਇੱਕ ਡੱਬੀ ਬਣਾ ਕੇ ਦਿਖਾਉਣੀ ਹੈ ਜੀ ਇਸ ਤਰ੍ਹਾਂ, ਐਵੇਂ ਐਵੇਂ ਜੀ। ਤੁਸੀਂ ਕਹਿਣਾ ਜੀ ਇੱਕ ਹੀ ਡਿਜ਼ਾਈਨ ਦੇ ਸੂਟ ਕੱਢ ਰਹੇ ਹੋ, ਇਹ ਡਿਜ਼ਾਈਨ ਪਸੰਦ ਹੀ ਵਾਲਿਆਂ ਨੂੰ ਆਇਆ ਹੋਇਆ ਜੀ, ਬਸ ਇਸੇ ਡਿਜ਼ਾਈਨ ਦੀ ਕਹਿ ਰਹੇ ਵੀ ਸਾਨੂੰ ਇਸੇ ਡਿਜ਼ਾਈਨ ਦੀ ਤਿਆਰ ਕਰਕੇ ਦਿਓ। ਬਸ ਜੀ ਇਸ ਤਰ੍ਹਾਂ। ਤੇ ਹੁਣ ਆਪਾਂ ਇਸ ਤਰ੍ਹਾਂ ਐਵੇਂ ਇਸ ਤਰ੍ਹਾਂ ਜੀ, ਤੇ ਇੱਧਰੋਂ ਇਸ ਤਰ੍ਹਾਂ ਇਸ ਤਰ੍ਹਾਂ ਇਸ ਤਰ੍ਹਾਂ, ਇਹ ਇਸ ਤਰ੍ਹਾਂ ਮੈਂ ਟਰੇਸ ਲਾਉਣੀ ਹੁੰਦੀ ਹਾਂ ਜੀ। ਆਹ ਸੀਗੀ ਡੱਬੀਆਂ ਬਣ ਗਈਆਂ। ਉਹ ਵਾਲੀ ਜਿਹੜੀ ਚੀਜ਼ ਪੈਣੀ, ਇੱਕ ਇੱਕ ਰੰਗ ਨਾਲ ਤਾਂ ਆਹ ਵਾਲੀਆਂ ਡੱਬੀਆਂ ਬਣ ਜਾਂਦੀਆਂ ਜੀ, ਤੇ ਇੱਕ ਰੰਗ ਨਾਲ ਜਿਹੜੀ ਆਹ ਚੀਜ਼ ਹੁੰਦੀ ਆਹ ਬਣ ਜਾਂਦੀ ਹੈ ਜੀ। ਤੇ ਮੈਂ ਤੁਹਾਨੂੰ ਇੱਕ ਚੀਜ਼ ਹੋਰ ਦਿਖਾਉਣੀ ਹੈ, ਇਹ ਟਰੇਸ ਲਾਉਣ ਦਾ ਤਰੀਕਾ ਜੀ। ਆਹ ਇਹ ਸੂਟ ਆਪਾਂ ਤਿਆਰ ਕੀਤਾ ਹੈ ਜੀ ਇਸ ਤਰੀਕੇ, ਇਹ ਉਸੇ ਦਾ ਹੀ ਟਰੇਸ ਹੈ। ਇਹ ਸੂਟ ਆਪਣਾ ਤਿਆਰ ਹੋ ਹੀ ਗਿਆ ਲਗਭਗ ਸਾਰਾ। ਘੇਰਾ ਇਹ ਵਾਲੀ ਬਾਂਹ ਜੀ, ਇੱਧਰ ਇਹ ਵਾਲੀ ਬਾਂਹ ਪਹੁੰਚੇ ਹੈ ਜੀ ਇਹ, ਸੌਰੀ, ਇੱਧਰ ਇਹ ਪਹੁੰਚੇ ਤਿਆਰ ਹੋ ਗਏ, ਤੇ ਇੱਧਰੋਂ ਇਹ ਵਾਲਾ ਪਹੁੰਚਾ ਤਿਆਰ ਹੋ ਗਿਆ ਜੀ, ਇਹ ਵਾਲਾ ਘੇਰਾ। ਤੇ ਬਾਹਾਂ ਤੇ ਆਪਾਂ ਟਰੇਸ ਕਰ ਚੁੱਕੇ ਹਾਂ, ਬਸ ਅੱਜ ਆਪਾਂ ਇਹ ਨਿਬੇੜ ਦੇਣਾ ਜੀ।
ਤੇ ਇਹ ਟਰੇਸ ਆਪਾਂ ਤੁਹਾਨੂੰ ਦੱਸਿਆ ਵੀ ਇਹ ਇਸ ਤਰ੍ਹਾਂ ਇਹ ਟਰੇਸ ਲੈਂਦਾ ਤੇ ਇਸ ਤਰ੍ਹਾਂ ਇਹ ਡਿਜ਼ਾਈਨ ਬਣ ਜੂਗਾ ਜੀ। ਇਹ ਆਪਾਂ ਘੇਰੇ ਤੇ ਲਾਇਆ ਹੈਗਾ ਤੇ ਇੱਕ ਆਪਾਂ ਪਾਉਣਾ ਜੀ ਇਹਦਾ ਬਾਹਾਂ ਤੇ। ਇਹ ਇੰਨਾ ਹੀ ਹੈ ਜੀ। ਅੱਗੇ ਆਪਾਂ ਕੈਰੀ ਔਨ ਕਰਦੇ ਹਾਂ ਤੇ ਆਪਾਂ ਤੁਹਾਨੂੰ ਫਿਰ ਥੋੜ੍ਹੇ ਚਿਰ 'ਚ ਅੱਗੇ ਮਿਲਦੇ ਹਾਂ। ਕੰਮ ਵਾਲੀ ਆਈ ਹੋਈ ਉੱਧਰੋਂ, ਸਾਰਾ ਵਿਹੜਾ ਆਪਣਾ ਫਿਨਿਸ਼ ਕਰਤਾ ਉਹਨੇ ਜੀ, ਵਧੀਆ ਸਾਰਾ ਸਾਫ਼ ਕਰਤਾ ਤੇ ਉਹ ਪੈ ਰਹੀ ਹੈ ਇੱਧਰੋਂ ਧੁੱਪ, ਬਾਹਰੋਂ ਹੁਣ ਦਿਸ ਨਹੀਂ ਰਿਹਾ। ਸ਼ਾਮ ਨੂੰ ਸਹਿਜ ਆਏ ਤੋਂ ਸਾਰੀ ਵੀਡੀਓ ਬਣਵਾਉਂਗੀ ਮੈਂ। ਤੇ ਆਪਾਂ ਉਹ ਕਰ ਲਿਆ ਸੂਟ ਦੂਸਰਾ ਵੀ ਟਰੇਸ, ਤੇ ਸੂਟ ਚਾਰ ਪਏ ਆਪਣੇ ਕੋਲ ਸਿਲਾਈ ਕਰਨ ਵਾਲੇ। ਤੇ ਇਹ ਤੁਸੀਂ ਇੰਝ ਹੀ ਕਹਿੰਦੇ ਹੋਵੋਗੇ ਹੈ ਨਾ ਵੀ ਦਿਖਾਉਂਦੇ ਨਹੀਂ ਹੈਗੇ ਐਵੇਂ ਕਰਨ ਵਾਸਤੇ ਵੀ। ਇੱਕ ਇਹ ਵਾਲਾ ਸੂਟ ਜੀ ਭੈਣ ਨੇ ਕਿਸੇ ਨੇ ਇੱਥੋਂ ਹੀ ਲਿਆ, ਕਢਾਈ ਵਾਲਾ ਲਾਈਨਿੰਗ ਵਾਲਾ ਸੂਟ ਹੈ ਜੀ, ਇਹ ਅੱਜ ਹੀ ਲਿੱਤਾ ਹੈ ਤੇ ਇਹ ਵੀ ਆਪਾਂ ਸਿਲਾਈ ਕਰਨਾ। ਤੇ ਇਹ ਨਾਪ ਵਾਲੇ ਆ ਤੇ ਇਹ ਤੁਹਾਨੂੰ ਪਹਿਲਾਂ ਵੀ ਦਿਖਾਏ ਸੀਗੇ ਜੀ ਹੈ ਨਾ ਚਾਰ। ਤੇ ਇੱਕ ਸੂਟ ਆਪਾਂ ਅੱਜ ਕੱਟ ਕੇ ਹਟੇ ਆ ਜੀ, ਚਾਰ ਤਾਂ ਹਾਲੇ ਸਾਂਭੇ ਪਏ ਆ, ਇੱਕ ਆਪਾਂ ਕੱਟ ਕੇ ਹਟੇ ਆ। ਤੇ ਇਹ ਬਸ ਅੱਜ ਆਹ ਕੇਰਾਂ ਮੈਂ ਟਰੇਸ ਲਾ ਕੇ ਰੱਖ ਕੇ ਤੇ ਫਿਰ ਮੈਂ ਉਹ ਸੂਟ ਸਿਲਾਈ ਕਰਦੀ ਹਾਂ। ਸੂਟ ਤੋਂ ਬਾਅਦ ਫਿਰ ਮੈਂ ਉਹ ਦੂਸਰੇ ਕਮੀਜ਼ ਦੇ ਇਹਦੇ ਬਾਹਾਂ ਰਹਿੰਦੀਆਂ ਬਸ ਕੱਲੀਆਂ ਇਹ ਕਰਕੇ ਤੇ ਫਿਰ ਗਾਂਹ ਵਾਲਾ ਕੰਮ ਫੜਦੇ ਹਾਂ ਜੀ ਹੈ ਨਾ। ਤੇ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਹੈ ਨਾ ਜੀ। ਤੇ ਬਲੌਗ ਤਾਂ ਆਪਾਂ ਇੱਥੇ ਹੀ ਐਂਡ ਕਰਦੇ ਹਾਂ ਹੈ ਨਾ। ਸਾਰੇ ਆਪਣੇ ਕੋਲੇ ਵਰਕ ਸੂਟ ਹੈ ਜੀ, ਜੇ ਕਿਸੇ ਮੇਰੀ ਭੈਣ ਨੂੰ ਪਸੰਦ ਆ ਤਾਂ ਆਪਾਂ ਸਾਰੀ ਇਹਨਾਂ ਦੀ ਵੀ ਵੀਡੀਓ ਬਣਾ ਕੇ ਤੁਹਾਨੂੰ ਦਿਖਾਵਾਂਗੇ। ਇਹ ਵਾਲੇ ਪਲੇਨ ਹੈ ਜੀ, ਜੇ ਪਲੇਨ ਦੇ ਉੱਤੇ ਕਿਸੇ ਨੇ ਕੰਮ ਕਰਾਉਣਾ ਤਾਂ ਤੁਸੀਂ ਇਹਦੇ ਵੀ ਕਰਵਾ ਸਕਦੇ ਹੋ। ਤੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ ਹੈ ਨਾ। ਤੇ ਸਬਸਕ੍ਰਾਈਬ ਕਰਿਆ ਕਰੋ ਚੈਨਲ ਨੂੰ, ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਪਲੀਜ਼ ਭੈਣ ਨੂੰ ਜ਼ਰੂਰ ਸਪੋਰਟ ਕਰਿਆ ਕਰੋ ਜੀ। ਜਿੰਨੇ ਜੋਗੇ ਹੁੰਦੇ ਆ ਜੀ ਅਸੀਂ ਤੁਹਾਡੇ ਤੱਕ ਉਹ ਸਾਰੀ ਕੋਸ਼ਿਸ਼ ਲੈ ਕੇ ਆਉਂਦੇ ਹਾਂ ਹੈ ਨਾ। ਤੇ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਜ਼ਰੂਰ ਕਰਿਆ ਕਰੋ। ਦੀਵਾਲੀ ਦਾ ਕਰਕੇ ਥੋੜ੍ਹਾ ਮੇਰਾ ਭੁਚਾਲ ਬਾਹਲਾ ਪਿਆ ਰਿਹਾ ਹੈਗਾ ਤੇ ਬਾਕੀ ਵਧੀਆ ਜੀ, ਠੀਕ ਠਾਕ। ਚਲੋ ਆਪਾਂ ਫਿਰ ਮਿਲਦੇ ਹਾਂ ਤੁਹਾਨੂੰ ਕੱਲ੍ਹ ਕਿਸੇ ਨਵੇਂ ਬਲੌਗ ਨਾਲ, ਠੀਕ ਹੈ ਨਾ ਜੀ। ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਮੈਂਟ ਵੀ ਕਰਿਆ ਕਰੋ ਜੀ ਪਲੀਜ਼ ਜ਼ਰੂਰ ਜੀ ਹੈ ਨਾ। ਤੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਸਾਰੀ ਵੀਡੀਓ ਵੇਖਿਆ ਕਰੋ ਤਾਂ ਕਿ ਜੋ ਵੀਡੀਓ ਦੇ ਵਿੱਚ ਹੁੰਦਾ ਜੀ ਤੁਹਾਨੂੰ ਸਾਰੀ ਚੀਜ਼ ਦੀ ਸਮਝ ਆ ਸਕੇ ਹੈ ਨਾ। ਪਲੀਜ਼ ਭੈਣ ਬਣ ਕੇ ਸਾਰੀ ਵੀਡੀਓ ਵੇਖਿਆ ਕਰੋ, ਭਰਾ ਬਣ ਕੇ ਜ਼ਰੂਰ ਵੇਖਿਆ ਕਰੋ ਜੀ। ਤੁਹਾਡੀ ਭੈਣ ਦਾ ਨਾ ਤੁਸੀਂ ਚੈਨਲ ਸਾਰੇ ਬਹੁਤ ਸਪੋਰਟ ਕਰਦੇ ਹੋ, ਇਹ ਨਹੀਂ ਹੈਗਾ ਸਬਸਕ੍ਰਾਈਬ ਨਹੀਂ ਕਰਦੇ, ਵੀਡੀਓ ਨਹੀਂ ਵੇਖਦੇ, ਪਰ ਤੁਸੀਂ ਪੂਰੀ ਵੀਡੀਓ ਨਹੀਂ ਵੇਖਦੇ ਜੀ। ਜ਼ਰੂਰ ਪੂਰੀ ਵੀਡੀਓ ਜ਼ਰੂਰ ਵੇਖਿਆ ਕਰੋ, ਠੀਕ ਹੈ ਜੀ। ਓਕੇ ਬਾਏ, ਸਤਿ ਸ਼੍ਰੀ ਅਕਾਲ।